ਦੋਸਤੋ, ਕਾਫੀ ਦਿਨਾਂ ਦੇ ਫੋਨ ਆ ਰਹੇ ਸੀ ਵੀ ਤੋਕੜ ਗੱਭਣ ਗਾਂ ਹੋਵੇ। ਮਿੱਤਰੋ, ਅੱਜ ਦੋ ਨਗ ਲੈ ਕੇ ਆਏ ਆ, ਇੱਕ ਤਾਜੀ ਤੇ ਇੱਕ ਤੋਕੜ ਗੱਭਣ। ਜਿਹੜੇ ਭਰਾ ਆਪਣੇ Mehraj Dairy farm channel ਤੇ ਵੀਡੀਓ ਦੇਖ ਰਹੇ ਨੇ, ਸਾਰੇ ਭਰਾਵਾਂ ਦਾ ਆਪਾਂ ਧੰਨਵਾਦ ਕਰਦੇ ਆ, ਤੇ ਜਿਹੜੇ ਆਪ ਨੂੰ ਕਾਲ ਕਰਦੇ ਨੇ ਜਾਂ ਲਾਈਕ ਕਮੈਂਟ ਕਰਦੇ ਨੇ, ਉਹਨਾਂ ਦਾ ਵੀ ਮਿੱਤਰੋ ਦਿਲੋਂ ਧੰਨਵਾਦ ਹੈ। ਤੇ ਅੱਜ ਦੀ ਵੀਡੀਓ ਦੇ ਵਿੱਚ ਦੋ ਗਾਵਾਂ ਦਿਖਾ ਰਹੇ ਆ, ਇੱਕ ਤੋਕੜ ਗੱਭਣ ਆ, ਇੱਕ ਮਿੱਤਰੋ ਹੈਗੀ ਆਇਰ ਸ਼ਾਇਰ ਕਰੌਸ ਤੇ ਤਾਜੀ। ਤੇ ਪੂਰੀ ਜਿਹੜੀ ਗੱਲਬਾਤ ਆ ਬਾਈ ਦੇ ਨਾਲ ਕਰਾਂਗੇ। ਪਿੰਡ ਮਹਿਰਾਜ ਨਹਿਰ ਦੇ ਨੇੜੇ ਸਿਧਾਣਾ ਰੋਡ, ਬਾਈ ਪਾਲ ਦੇ ਘਰੋਂ ਮਿੱਤਰੋ ਆਪਾਂ ਵੀਡੀਓ ਬਣਾ ਰਹੇ ਆ। ਤੇ ਵੀਡੀਓ ਬਾਈ ਦੇ ਘਰੋਂ ਆਪਾਂ ਪਹਿਲਾਂ ਵੀ ਮਿੱਤਰੋ ਕਾਫੀ ਪਾ ਚੁੱਕੇ ਆ। ਦੋਨਾਂ ਦਾ ਕੰਮ ਜਿਹੜਾ ਕੱਦ ਆ ਮਿੱਤਰੋ ਦਰਮਿਆਨਾ, ਤੇ ਕਿਉਂਕਿ ਦੂਰੋਂ ਕਈ ਵਾਰ ਕੈਮਰੇ ਦੇ ਵਿੱਚ ਮਿੱਤਰੋ ਕਈ ਵਾਰ ਚੀਜ਼ ਵੱਡੀ ਦਿਖਾਈ ਜਾਂਦੀ ਹੈ, ਪਰ ਫਿਰ ਆਪਾਂ ਕਹਿਣਾ ਵੀ ਆਹ ਥੋੜ੍ਹਾ ਜਿਹਾ ਕੱਦ ਦਰਮਿਆਨਾ ਇਹਦਾ, ਚਲੋ ਠੀਕ ਹੈ। ਤੇ ਪਹਿਲਾਂ ਬਾਈ ਦੇ ਨਾਲ ਗੱਲਬਾਤ ਕਰਦੇ ਆ ਤੇ ਫਿਰ ਆਪਾਂ ਇਹਦੀ ਡਿਟੇਲ ਪੂਰੀ ਤੁਹਾਡੇ ਨਾਲ ਕਰਾਂਗੇ ਸਾਂਝੀ ਵੀ ਕਿਵੇਂ ਕਿੰਨਾ ਕੁ ਰਿਸਪੌਂਸ ਮਿਲਦਾ। ਤੇ ਕਿਉਂਕਿ ਕਾਫੀ ਦਿਨਾਂ ਦੇ ਮਿੱਤਰੋ ਵੋਟਾਂ ਕਰਕੇ ਥੋੜ੍ਹੀਆਂ ਜਿਹੀਆਂ ਵੀਡੀਓ ਘੱਟ ਚੱਲੀਆਂ ਨੇ, ਤੇ ਥੋੜ੍ਹਾ ਜਿਹਾ ਭਰਾਵਾਂ ਨੂੰ ਬੇਨਤੀ ਆ ਵੀ ਮਾੜੀ ਜਿਹੀ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤੇ ਸ਼ੇਅਰ ਨਾਲ ਹੀ ਵੀਡੀਓ ਮਿੱਤਰੋ ਚੱਲਦੀ ਹੈ। ਕਾਫੀ ਦਿਨਾਂ ਦੀਆਂ ਘੱਟ ਚੱਲ ਰਹੀਆਂ ਨੇ ਜਿੱਦਾਂ ਦਾ ਸਰਪੰਚੀ ਦਾ ਚੱਲ ਰਿਹਾ। ਹਾਂਜੀ ਬਾਈ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ।
ਠੀਕ ਹੈ ਸਿਹਤਾਂ ਜੀ?
ਹਾਂਜੀ ਹਾਂਜੀ।
ਆਪਾਂ ਜਿਹੜੀ ਇੱਕ ਰੀਲ ਪਾਈ ਸੀ ਹਨਾ ਜਹਾਜ਼ ਵਾਲੀ, ਉਹ ਆਪਣੇ ਤੁਹਾਡੀ ਸਿਸਟਰ ਤੇ ਤੁਹਾਡੇ ਡੈਡੀ ਆ।
ਹਾਂਜੀ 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 ਬਿਲਕੁਲ।
ਠੀਕ ਹੈ, ਮੈਨੂੰ ਜਦੋਂ ਪਤਾ ਲੱਗਿਆ ਉੱਤੇ ਆਪਾਂ ਪਾਈ, ਮੰਨ ਲਾ ਵਧਾਈਆਂ ਬਹੁਤ ਭਰਾਵਾਂ ਨੇ ਦਿੱਤੀਆਂ ਹਨਾ, ਜਿੰਨਾਂ ਨੇ ਦਿੱਤੇ ਮੰਨ ਲਾ ਸਾਰਿਆਂ ਨੇ ਵਧਾਈਆਂ ਹੀ ਕਿਹਾ।
ਹਾਂਜੀ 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 ਬਹੁਤ ਵਧੀਆ, ਸਰ ਨੇ ਵਧੀਆ ਮੋਟੀਵੇਟ ਕੀਤਾ ਜੀ।
ਹਾਂ, ਹੈ ਵੀ ਬਹੁਤ ਵੱਡੀ ਗੱਲ ਹੈ।
ਹਾਂਜੀ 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 ਉਹ ਹਜੇ ਉਹਨਾਂ ਨੂੰ ਜੋਬ ਮਿਲਣੀ ਹੈ ਜੀ ਅਤੇ ਉਹ ਟ੍ਰੇਨਿੰਗ 'ਤੇ ਚੱਲ ਰਹੇ ਆ, ਉਹ ਹਜੇ ਮਿਹਨਤ ਕਰੀ ਜਾਂਦੇ ਆ।
ਇਹ ਮੰਨ ਲਾ ਪਾਇਲਟ ਬਣੇ ਆ। ਹਾਂਜੀ, ਠੀਕ ਹੈ, ਮਿਹਨਤ ਕਰੀ ਜਾਂਦਾ। ਠੀਕ ਹੈ, ਇਹ ਕਿਹੜੇ ਦੇਸ਼ 'ਚ ਹੈ?
ਇਹ ਕੈਨੇਡਾ 'ਚ ਜੀ, ਵੈਂ ਵੈਂਕੂਵਰ।
ਤੇ ਮੰਨ ਲਾ ਵੀ ਤਿੰਨੇ ਸਿਸਟਰ ਕੈਨੇਡਾ 'ਚ ਪੂਰੀਆਂ ਵਧੀਆ ਕੰਮ ਤੇ ਆ।
ਹਾਂਜੀ, ਤਿੰਨੇ ਕੈਨੇਡਾ 'ਚ। ਬਿਲਕੁਲ ਬਿਲਕੁਲ, ਮਿਹਨਤ ਆ ਜੀ ਆਪਦੀ।
ਠੀਕ ਹੈ, ਹੁਣ ਬਾਅਦ ਦੀਆਂ ਰਹਿ ਗਈਆਂ ਕਿਤੇ ਸਪੈ ਹਨਾ।
ਹਾਂਜੀ, ਮਿਹਨਤ ਕਰ। ਹਾਂਜੀ।
ਐਰ ਸੈਰ ਕ੍ਰੋਸ, ਇਹ ਕਦੋਂ ਕੁ ਸੂਈ ਆ? ਇਹ
ਇਹਨੂੰ ਸੂਈ ਨੂੰ ਹੋ ਗਏ ਜੀ ਪੰਜ ਦਿਨ।
ਪੰਜ ਦਿਨ।
ਹਾਂਜੀ।
ਠੀਕ ਹੈ, ਤੇ ਕਿੰਨਾ ਕੁ ਜਿਹੜਾ?
ਹੁਣ ਇਸ ਵਕਤ ਇਹ ਥੱਲੇ ਜੀ ਚੌਦਾਂ ਪੰਦਰਾਂ ਲੀਟਰ ਹੈਗਾ ਜੀ ਬੌਲਾ ਬੌਲਾ ਕਿਲੋ ਦੁੱਧ ਕਿਲੋ ਹੈ ਨਾ ਜੀ, ਅਤੇ ਉਹਨਾਂ ਨੇ ਉੱਨੀ ਵੀਹ ਲੀਟਰ ਦੱਸਿਆ ਜੀ।
ਠੀਕ ਹੈ, ਠੀਕ ਹੈ, ਉੱਨੀ ਵੀਹ ਲੀਟਰ ਮਿੱਤਰੋ ਦੁੱਧ ਦੱਸਿਆ ਵਾ, ਤੇ ਚੌਦਾਂ ਪੰਦਰਾਂ ਲੀਟਰ ਤਿਆਰ ਹੈ। ਤੇ ਤੋਰੋ ਜੀ ਨੂੰ ਖੋਲ ਕੇ, ਦੂਜਾ ਸੂਆ ਹਨਾ।
ਦੂਜਾ ਸੂਆ। ਹਾਂਜੀ।
ਤੇ ਥਣਲੇ ਵੀ ਦੀ ਮਿੱਤਰੋ ਸਾਫ਼ ਹੈ, ਫਿਕਸ ਹਵਾਨੇ ਦੀ ਆ। ਤੇ ਕੋਈ ਨੀ ਕੋਈ ਨੀ ਕੋਈ ਨੀ, ਇਹ ਰੰਗ ਹੋਰ ਆ ਨਾ, ਤਾਂ ਕਰਕੇ ਘੂਰਦੀ ਆ ਇਹਨੂੰ ਹਨਾ।
ਉੱਪਰਾ ਕਰ ਦੇ।
ਹਾਂ, ਸੋ ਤੋਰ ਵੀ ਬਹੁਤ ਸੋਹਣੀ, ਰੰਗ ਵੀ ਬਹੁਤ ਸੋਹਣਾ, ਤੇ ਦੁੱਧ ਵੀ ਮਿੱਤਰੋ ਚੰਗਾ, ਤੇ ਸਿਹਤ ਪੱਖੋਂ ਵੀ ਸੋਹਣੀ ਹੈ। ਫੇਸ ਕੁਆਲਿਟੀ, ਸਰੀਰ ਦੀ ਬਣਤਰ।
ਤੇ ਕਾਫੀ ਜਿਹੜੇ ਦੋਸਤ ਮਿੱਤਰਾਂ ਦੇ ਫੋਨ ਆ ਰਹੇ ਸੀ ਵੀ ਆਇਰ ਸ਼ਾਇਰ ਕ੍ਰਾਸ ਮਿੱਤਰੋ ਜ਼ਰੂਰ ਦਿਖਾਇਓ, ਤੇ ਉਹਨਾਂ ਦਾ ਆਪਾਂ ਲਾਂਭਾ ਮਿੱਤਰੋ ਇਹ ਲਾ ਰਹੇ ਆ। ਜਿਹੜੇ ਵੀ ਵੀਰ ਭਰਾ ਨੂੰ ਲੋੜ ਹੈ ਤਾਂ ਜ਼ਰੂਰ ਸੰਪਰਕ ਕਰ ਸਕਦੇ ਹੋ। ਮੁੱਲ ਵੀ ਮਿੱਤਰੋ ਇਹਦਾ ਜਾਇਜ਼ ਹੀ ਹੋਣਾ। ਤੇ ਮੁੱਲ ਫਿਰ ਕੀ ਕਰਤਾ ਜੀ?
ਇਹਦਾ ਮੁੱਲ ਆਪਾਂ ਜਮਾ ਜਾਇਜ਼ ਕਰਨਾ ਜੀ ਸੱਠ ਹਜ਼ਾਰ ਰੁਪਈਆ।
ਸੱਠ ਹਜ਼ਾਰ।
ਹਾਂਜੀ, ਮਗਰ ਬੱਸੀ ਹੈ ਜੀ।
ਓਕੇ, ਮਗਰ ਬੱਚੀ। ਓਕੇ, ਤੇ ਹੁਣ ਆਪਾਂ ਗੱਲ ਕਰਦੇ ਦੂਜੀ ਦੀ, ਹਨਾ?
ਹਾਂਜੀ ਹਾਂਜੀ।
ਇਹ ਤੋਕੜ ਗੱਭਣਾ ਜੀ,
ਇਹ ਤੋਕੜ ਗੱਭਣ ਆ ਜੀ।
ਤੋਕੜ ਗੱਭਣਾ ਜੀ। ਥਣ ਲੇਵੇ ਦੀ ਮਿੱਤਰੋ ਇਹ ਵੀ ਸਾਫ਼ ਹੈ, ਕੱਦ ਇਹਦਾ ਛੋਟਾ ਹੈ, ਸਿਹਤ ਪੱਖੋਂ ਸਰੀਰ ਪੱਖੋਂ ਸੋਹਣੀ ਹੈ। ਇਹਨੂੰ ਵੀ ਤੋੜ ਦਿਓ ਜੀ ਮਾੜਾ ਜਿਹਾ। ਸੋ ਲਗਾਤਾਰ ਮਿੱਤਰੋ ਆਪਣੀਆਂ ਵੀਡੀਓ ਆ ਰਹੀਆਂ ਨੇ, ਕਾਫੀ ਦਿਨਾਂ ਦੀਆਂ ਕਾਫੀ ਵੀਡੀਓ ਆ ਰਹੀਆਂ ਨੇ, ਕਿਉਂਕਿ ਆਪਾਂ ਡਾਕਟਰੀ ਪੇਸ਼ਾ ਮਿੱਤਰੋ ਛੱਡ ਦਿੱਤਾ ਤੇ ਦੂਰ ਨੇੜੋਂ ਆਪਾਂ ਵੀਡੀਓ ਪਾ ਰਹੇ ਹਾਂ। ਕੁਝ ਸਰਪੰਚੀ 'ਚ ਵੀ ਉਲਝੇ ਵੇ ਆ। ਵੱਡਾ ਭਾਈ ਅੱਜ ਮਿੱਤਰੋ ਕਾਗਜ਼ ਭਰ ਰਿਹਾ ਤੇ ਕੁਛ ਵੀਡੀਓ ਅੱਜ ਮਿੱਤਰੋ ਘੱਟ ਪੈਣਗੀਆਂ। ਸੋ ਮੁਕਤਸਰ ਦੇ ਏਰੀਏ 'ਚ, ਫਰੀਦਕੋਟ ਦੇ ਏਰੀਏ 'ਚ ਆਪਾਂ ਵੀਡੀਓ ਪਾਉਣੀਆਂ ਸੀ, ਉਹ ਮਿੱਤਰੋ ਅੱਜ ਮੈਨੂੰ ਲੱਗਦਾ ਵੀ ਪੈਣਗੀਆਂ ਨਹੀਂ। ਤੇ ਰੇਟ ਕੀ ਕਰਤਾ ਜੀ ਇਹਦਾ ਫਿਰ?
ਇਹ ਤੇਤੀ ਹਜ਼ਾਰ ਜੀ।
ਕਿੰਨੇ ਮਹੀਨਿਆਂ ਦੀ ਗੱਭਣ ਹੈ?
ਇਹ ਸਾਢੇ ਚਾਰ ਮਹੀਨੇ ਦੀ ਗੱਭਣ ਆ ਜੀ, ਛੇ ਸੱਤ ਕਿਲੋ ਦੁੱਧ ਆ ਜੀ।
ਸਾਢੇ ਸਾਢੇ ਚਾਰ ਮਹੀਨਿਆਂ ਦੀ ਗੱਭਣ ਆ, ਛੇ ਸੱਤ ਕਿਲੋ ਛੇ ਸੱਤ ਕਿਲੋ ਦੁੱਧ ਹੈ।
ਜੇ ਗੱਭਣ ਚੈੱਕ ਪਾ ਦੀ ਛੇ ਸੱਤ ਕਿਲੋ ਚੈੱਕ ਕਰਵਾ ਸਕਦੇ ਜੀ, ਕਰਵਾ ਕੇ ਲਿਆਂਦੀ ਹੈ ਜੀ।
ਚੈੱਕ ਆਪਦੀ ਕਰਵਾ ਸਕਦਾ। ਓਕੇ, ਤੇ ਜਾਂ ਮੰਨ ਲਾ ਅਗਲੇ ਡਾਕਟਰ ਨਾਲ ਗੱਲ ਕਰਾ ਸਕਦੇ ਤੁਸੀਂ।
ਹਾਂਜੀ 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 ਉਹ ਗੱਲ ਵੀ ਕਰਵਾ ਦਾਂਗੇ, ਕੋਈ ਗੱਲ ਨਹੀਂ।
ਓਕੇ, ਤੇ ਇਹਦਾ ਰੇਟ ਜੀ?
ਇਹਦਾ ਰੇਟ ਤੇਤੀ ਹਜ਼ਾਰ।
ਇੱਕ ਮਿੰਟ, ਤੇਤੀ ਹਜ਼ਾਰ।
ਹਾਂਜੀ।
ਤੇ ਫੋਨ ਨੰਬਰ ਜੀ ਆਪਣਾ?
ਪਝੱਤਰ ਦੋ ਅੱਸੀ ਜੀ, ਉਨਾਸੀ ਅੱਠ ਚੌਂਤੀ।
ਪਝੱਤਰ ਦੋ ਅੱਸੀ ਉਨਾਸੀ ਅੱਠ ਚੌਂਤੀ, ਪਝੱਤਰ ਦੋ ਅੱਸੀ ਉਨਾਸੀ ਅੱਠ ਚੌਂਤੀ ਭਾਈ ਦਾ ਫੋਨ ਨੰਬਰ ਹੈ। ਸੋ ਸਾਰੇ ਵੀਰਾਂ ਦਾ ਧੰਨਵਾਦ।